Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਸਵੇਰ ਤੋਂ ਹੀ ਤੁਹਾਨੂੰ ਪਲ ਪਲ ਦੀ ਅਪਡੇਟ ਹੈ ਦੇ ਰਹੇ ਹਾਂ। ਤਾਂ ਦੁਪਹਿਰੋਂ ਬਾਅਦ ਲਗਾਤਾਰ ਸਥਿਤੀ ਹੈ ਜਿਹੜੀ ਕਿ ਤਣਾਅਪੂਰਨ ਬਣੀ ਹੋਈ ਸੀ। ਹੁਣ ਜਿਹੜਾ ਕਿ ਮਾਹੌਲ ਹੈ ਉਹ ਸ਼ਾਂਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਵੀ ਹਰਿਆਣਾ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਹੈ, ਗੱਲਬਾਤ ਹੋਈ ਹੈ। ਤਾਂ ਬਲਦੇਵ ਸਿੰਘ ਸਿਰਸਾ ਨਾਲ ਵੀ ਗੱਲਬਾਤ ਹੋਈ ਸੀ, ਉਹਨਾਂ ਨੇ ਦੱਸਿਆ ਕਿ ਹਰਿਆਣੇ ਵਾਲਿਆਂ ਨੇ ਮਹਿਸੂਸ ਜ਼ਰੂਰ ਕੀਤਾ ਹੈ ਕਿ ਜਿਸ ਤਰ੍ਹਾਂ ਨਿਹੱਥੇ ਕਿਸਾਨਾਂ ਦੇ ਉੱਤੇ ਇੱਕ ਤੋਂ ਬਾਅਦ ਇੱਕ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਗਏ ਨੇ, ਪਾਣੀ ਦੀਆਂ ਬੁਛਾਰਾਂ ਛੱਡੀਆਂ ਗਈਆਂ, ਲਾਠੀ ਚਾਰਜ ਕੀਤਾ ਗਿਆ, ਤਾਂ ਕੁਝ ਕਿਸਾਨਾਂ ਨੂੰ ਅਰੈਸਟ ਵੀ ਕੀਤਾ ਗਿਆ। ਪਰ ਉਸ ਦੌਰਾਨ ਜਿਸ ਦੌਰਾਨ ਲਾਠੀ ਚਾਰਜ ਹੁੰਦਾ ਹੈ, ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਤਾਂ ਇੱਕ ਟਰੈਕਟਰ ਟਰੈਲੀ ਹੈ ਜਿਹੜਾ ਕਿ ਉੱਥੇ ਹੀ ਰਹਿ ਜਾਂਦੀ ਹੈ, ਜਿਸ ਨੂੰ ਪੁਲਿਸ ਦੇ ਵੱਲੋਂ ਜਾਂ ਫਿਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਜੋ ਨੌਜਵਾਨ ਕਹਿ ਰਹੇ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਬੁਰੀ ਤਰੀਕੇ ਨਾਲ ਉਸਦੇ ਟਾਇਰ ਹੈ ਜਿਹੜੇ ਕਿ ਉਹ ਪਾੜ ਦਿੱਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਟਰਾਲੀ ਦੀਆਂ ਵੀ ਦਿਖਾਵਾਂਗੇ। ਛੋਟੀ ਜਿਹੀ ਟਰਾਲੀ ਤਿਆਰ ਕਰਕੇ ਨੌਜਵਾਨ ਇੱਥੇ ਪਹੁੰਚੇ ਸੀਗੇ, ਤਾਂ ਟਾਇਰ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ, ਟਰਾਲੀ ਦੇ ਵੀ ਜਿਹੜੇ ਕਿ ਟਾਇਰ ਨੇ ਉਹ ਪਾੜ ਦਿੱਤੇ ਗਏ ਨੇ। ਤਾਂ ਹੋਰ ਵੀ ਕੀ ਕੀ ਸਮਾਨ ਉਹਨਾਂ ਦਾ ਗਾਇਬ ਹੋਇਆ ਜਾਂ ਰਹਿ ਗਿਆ ਜਾਂ ਖੁਰਦ-ਬੁਰਦ ਕੀਤਾ, ਉਹ ਵੀ ਗੱਲਬਾਤ ਕਰਾਂਗੇ। ਬਾਈ ਜੀ, ਟਰੈਕਟਰ ਦਾ ਕਿੰਨਾ ਕੁ ਨੁਕਸਾਨ ਹੋਇਆ, ਤਾਂ ਹੋਰ ਕਿਹੜਾ ਕਿਹੜਾ ਸਮਾਨ ਤੁਹਾਡਾ ਨੁਕਸਾਨਿਆ ਗਿਆ?
ਟਰੈਕਟਰ ਦਾ ਡੀਜ਼ਲ ਡੁੱਲ ਗਿਆ ਹੋਇਆ ਹੈ, ਮਤਲਬ ਕਿ ਇਹਨਾਂ ਨੇ ਉਹ ਪਾਈਪ ਪਾੜਤੀ ਹੋਈ ਡੀਜ਼ਲ ਵਾਲੀ, ਤੇ ਉਹ ਟੰਕੀ ਡੀਜ਼ਲ ਦੀ ਭਰੀ ਸੀ ਉਹ ਖਾਲੀ ਹੋ ਗਈ ਆ। ਚਾਰੋਂ ਟਾਇਰ ਪਾੜਤੇ ਆ, ਦੋ ਟਰਾਲੀ 'ਚ ਪਾ ਕੇ 6 ਟਾਇਰ, ਤੇ ਇੱਕ ਸਾਡਾ ਬੈਗ, ਔਰ ਮੇਰੇ ਬੈਗ ਚੋਂ ਵੀ ਇੱਕ ਜੈਕਟ ਗਾਇਬ ਹੈਗੀ ਆ। ਤੇ ਉਹ ਤੇਰਾ ਤਾਂ ਨਹੀਂ ਕੋਈ ਗਵਾਚਾ?
ਨਹੀਂ, ਇਹਦਾ ਵੀਰ ਦਾ ਤਾਂ ਕੁਝ ਨਹੀਂ, ਬਸ ਮੇਰੇ ਬੈਗ ਦੇ ਵਿੱਚ ਹੀ ਇਦਾਂ ਕੈਸ਼ ਹੀ 10,000 ਤੇ ਬਾਕੀ ਸਮਾਨ ਸਮੂਨ ਹੋਰ ਵੀ ਹੈਗਾ ਸੀ।
ਤੇ ਇੱਕ ਬੈਗ ਪੂਰਾ।
ਹੋਰ ਸਮਾਨ ਕੀ ਸੀਗਾ ਬੈਗ ਦੇ ਵਿੱਚ?
ਬਾਕੀ ਇਦਾਂ ਹੀ ਮਤਲਬ ਕਿ ਰੋਜ਼ ਲੋੜੀਂਦੇ ਦੇ ਸਮਾਨ ਹੀ ਜੋ ਵੀ ਕੀ ਕੱਪੜੇ ਹੀ, ਜੈਕਟ ਵਗੈਰਾ ਹੀ, ਵਧੀਆ ਸਾਰਾ ਕੁਝ, ਤੇ ਕੈਸ਼ ਕੁਸ਼ ਵਗੈਰਾ ਜੋ ਸਮਾਨ ਉਹਨਾਂ ਵਿੱਚ ਕੀ ਚਾਰਜਿੰਗ ਵਾਲੇ ਪੁਆਇੰਟ ਤੱਕ ਪੁੱਟ ਕੇ ਲੈ ਗਏ ਸਾਡੇ, ਤੇ ਕੋਈ ਸਮਾਨ ਨਹੀਂ ਛੱਡਿਆ। ਤੌਲੀਏ ਗਿੱਲੇ ਤੱਕ ਉਹ ਕੀ ਕਰਨੇ ਇਹਨਾਂ ਨੇ, ਉਹ ਵੀ ਸਾਰੇ ਚੁੱਕ ਕੇ ਲੈ ਗਏ A to Z ਹੀ। ਤੇ ਮਤਲਬ ਆਹ ਤੁਹਾਡੇ ਨੂੰ ਮੈਂ ਕੀ ਵੀਡੀਓ ਹੈਗੀ, ਤੁਹਾਨੂੰ ਵੀਡੀਓ ਦਿਖਾ ਦਿੰਦਾ ਮੈਂ।
ਟਰੈਕਟਰ ਦਾ ਕਿੰਨਾ ਕੁ ਨੁਕਸਾਨ ਕੀਤਾ ਗਿਆ?
ਸਾਰੇ ਮਤਲਬ ਕਿ ਟਾਇਰ ਵੀ ਇਹਦੇ ਪਾਟੇ ਆ, ਪਾਈਪਾਂ ਵਗੈਰਾ ਸਾਰਿਆਂ ਕੋਲ ਹੀ ਮਤਲਬ ਕਿ ਸਾਰਾ ਉਹਨਾਂ ਨੇ ਪਾੜ ਦਿੱਤਾ ਹੋਇਆ ਵਾ। ਆ ਵੀਡੀਓ ਮੈਂ ਪਲੇ ਕੀਤੀ ਆ।
ਤਾਂ ਮੈਂ ਸਨੀ ਵੀਡੀਓ ਇੱਕ ਵਾਰ ਨੇੜਿਓਂ ਦੀ ਕਰਕੇ ਦਿਖਾ ਦਿਓ ਕਿ ਨੁਕਸਾਨ ਹੈ ਉਹ ਕਿੰਨਾ ਕੁ ਕੀਤਾ ਗਿਆ। ਤਾਂ ਇਹ ਟਰੈਕਟਰ ਦੀਆਂ ਤਸਵੀਰਾਂ ਨੇ, ਟਾਇਰ ਚਾਰੋਂ ਜਿਹੜੇ ਕਿ ਪਾੜ ਦਿੱਤੇ ਗਏ ਨੇ ਸੋਏ ਦੇ ਨਾਲ, ਤਾਂ ਨੁਕਸਾਨ ਕਾਫੀ ਹੋਇਆ। ਤਾਂ ਹੋਰ ਤੇ ਹੁਣ ਤੁਹਾਡੀ ਗੱਲਬਾਤ ਹੋਈ ਹੈ ਟਰੈਕਟਰ ਵਾਪਸ ਲੈਣ ਦੇ ਲਈ ਵੀ ਉਹ ਹਰਿਆਣਾ ਪੁਲਿਸ ਦੇ ਨਾਲ ਵੀ ਹੁਣ ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਵੀ ਟਰੈਕਟਰ ਲੈ ਜਾਓ ਆਪਣਾ, ਪਰ ਉਹ ਟਰੈਕਟਰ ਮਤਲਬ ਕਿ ਆ ਨਹੀਂ ਸਕਦਾ, ਜੇ ਤਾਂ ਮਕੈਨਿਕ ਖੜਾਂਗੇ ਫਿਰ ਆਏਗਾ, ਜਾਂ ਤਾਂ ਉਹਨੂੰ ਚੱਕ ਕੇ ਲਿਆਂਦਾ ਜਾਵੇ ਤੇ ਜਾਂ ਸਵੇਰੇ ਮਕੈਨਿਕ ਜਾਏਗਾ, ਗੱਲਾਂ ਦੋ ਹੈ।
ਹਾਂਜੀ, ਉਹਨਾਂ ਨਾਲ ਗੱਲ ਇਹਦੀ ਹਾਲਤ ਨਹੀਂ ਉਹਦੀ ਆਉਣ ਵਾਲੀ ਹੈਗੀ।
ਕੀ ਸੋਚਿਆ ਫਿਰ ਸਵੇਰੇ ਮਕੈਨਿਕ ਬੁਲਾਓਗੇ ਜਾਂ ਫਿਰ ਹੁਣ ਕਿਸੇ ਮਕੈਨਿਕ ਨਾਲ ਹੋਈ ਹੈ ਗੱਲਬਾਤ ਕੋਈ?
ਨਹੀਂ, ਸਵੇਰੇ ਮਕੈਨਿਕ ਬੁਲਾਵਾਂਗੇ, ਕਿਉਂਕਿ ਜੇ ਉਹਨੂੰ ਚੱਕ ਕੇ ਲਿਆਉਣਾ ਤਾਂ ਕਮ ਸੇ ਕਮ 2 ਤੋਂ 3 ਟਰੈਕਟਰ ਲੱਗਣਗੇ, ਉਹਨੇ ਇਹਨਾਂ ਜਾਣ ਨਹੀਂ ਦੇਣੇ ਅੰਦਰ। ਇਸ ਕਰਕੇ ਫਿਰ ਇੱਕ ਇਹਨਾਂ ਖੜਿਆ ਵੀ ਆਪੇ ਹੀ ਹੈ ਸਟਾਰਟ ਕਰਕੇ। ਇਹ ਟਰੈਕਟਰ ਤੇ ਪਿੱਛੇ ਖੜਾ ਸੀ, ਉਹ ਬੋਰਡ ਨਹੀਂ ਜਿੱਥੇ ਲਿਖਿਆ ਹੋਇਆ ਸਪੀਡ ਲਿਮਟ ਦਾ, ਉਹ ਤੋਂ ਪਿੱਛੇ ਖੜਾ ਸੀ, ਤੇ ਇਹਨਾਂ ਨੇ ਖੁਦ ਚਾਬੀ ਵਿੱਚ ਹੀ ਸਟਾਰਟ ਕਰਕੇ ਅੱਗੇ ਲੈ ਗਏ।
ਆਪ ਹੀ ਸਟਾਰਟ ਕਰਕੇ ਮੋਟਰ ਵਾਲੀ ਸਾਈਡ ਤੇ ਲੈ ਗਏ।
ਹਾਂਜੀ, ਉਹ ਤਾਂ ਬਕਾਇਦਾ ਸਾਡੇ ਕੋਲ ਵੀਡੀਓ ਹੈਗੀ ਟਰੈਕਟਰ ਕਿੱਥੇ ਖੜਾ ਹੈਗਾ, ਤੇ ਉਹ ਤੁਹਾਨੂੰ ਦਿਖਾ ਦਿੰਦੇ ਹਾਂ।
ਤਾਂ ਬਿਲਕੁਲ ਹਰਿਆਣਾ ਪੁਲਿਸ ਆਪ ਹੀ ਟਰੈਕਟਰ ਸਟਾਰਟ ਕਰਕੇ ਇਹਨਾਂ ਬਾਈਆਂ ਦਾ ਉਧਰ ਨੂੰ ਲੈ ਜਾਂਦੇ ਨੇ। ਤਾਂ ਸਮਾਨ ਹੈ ਜਿਹੜਾ ਉਹ ਵੀ ਕਹਿ ਰਹੇ ਨੇ ਕਾਫੀ ਖੁਰਦ-ਬੁਰਦ ਕੀਤਾ ਗਿਆ। ਤਾਂ ਜਿੱਥੇ ਟਰੈਕਟਰ ਦਾ ਨੁਕਸਾਨ ਕੀਤਾ ਗਿਆ, ਉੱਥੇ ਟਰੈਲੀ ਜਿਹੜੀ ਛੋਟੀ ਜਿਹੀ ਤਿਆਰ ਕੀਤੀ ਗਈ ਸੀ, ਉਹਦਾ ਵੀ ਜਿਹੜਾ ਕਿ ਨੁਕਸਾਨ ਹੈ ਉਹ ਕੀਤਾ ਗਿਆ ਹੈ। ਤਾਂ ਦੁਪਹਿਰੋਂ ਬਾਅਦ ਜਦੋਜਹਿਦ ਜਿਹੜੀ ਕਿ ਕਾਫੀ ਹੈ ਉਹ ਦੇਖਣ ਨੂੰ ਮਿਲੀ ਸੀ। ਹਰਿਆਣਾ ਪੁਲਿਸ ਦੇ ਨਾਲ ਸੀਆਰਪੀਐਫ ਤਾਇਨਾਤ ਕੀਤੀ ਗਈ ਹੈ, ਆਰਪੀਐਫ ਤਾਇਨਾਤ ਕੀਤੀ ਗਈ ਹੈ ਤੇ ਹਰਿਆਣਾ ਪੁਲਿਸ ਦੇ ਜਵਾਨ ਜਿਹੜੇ ਕਿ ਤਾਇਨਾਤ ਕੀਤੇ ਗਏ ਨੇ। ਤਾਂ ਲਾਠੀ ਚਾਰਜ ਵੀ ਕੀਤਾ ਗਿਆ, ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ ਤੇ ਕਈਆਂ ਨੂੰ ਇਲਾਜ ਦੇ ਲਈ ਹੁਣ ਹਸਪਤਾਲ ਦੇ ਵਿੱਚ ਵੀ ਲੈ ਕੇ ਗਏ ਨੇ, ਕਿਉਂਕਿ ਕਾਫੀ ਲੋਕ ਜਿਹੜੇ ਨੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ। ਇੱਕ ਦੇ ਰਬੜ ਦੀ ਜਿਹੜੀ ਕਿ ਗੋਲੀ ਹੈ ਉਹ ਲੱਤ ਦੇ ਵੱਜਣ ਨਾਲ ਇੱਕ ਨੌਜਵਾਨ ਦੀ ਜਿਹੜੀ ਕਿ ਲੱਤ ਉਹ ਵੀ ਟੁੱਟ ਗਈ ਹੈ। ਤਾਂ ਨਾਲ ਸਮਾਨ ਦਾ ਵੀ ਜਿਹੜਾ ਕਿ ਨੁਕਸਾਨ ਆ ਉਹ ਹੋ ਰਿਹਾ ਹੈ। ਤਾਂ ਹਜੇ ਵੀ ਤੁਹਾਨੂੰ ਇੱਕ ਵਾਰ ਬਾਰਡਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਹਜੇ ਵੀ ਜਿਹੜੀ ਕਿ ਸੀਆਰਪੀਐਫ ਹੈ, ਆਰਪੀਐਫ ਹੈ ਜਾਂ ਫਿਰ ਹਰਿਆਣਾ ਪੁਲਿਸ ਹੈ, ਉਹ ਬਾਰਡਰਾਂ ਦੇ ਉੱਤੇ ਤਾਇਨਾਤ ਹੈ। ਇਹ ਰਾਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਿਸਾਨ ਵੀ ਬਾਰਡਰਾਂ ਉੱਤੇ ਹਜੇ ਵੀ ਖੜੇ ਹੋਏ ਨੇ। ਹਾਲਾਂਕਿ ਮਾਹੌਲ ਹੈ ਜਿਹੜਾ ਕਿ ਹੁਣ ਸ਼ਾਂਤ ਹੈ, ਉਹ ਨਜ਼ਰ ਆ ਰਿਹਾ ਹੈ।
ਕੋਈ ਬਜ਼ੁਰਗ ਨਹੀਂ ਬਖਸ਼ਿਆ ਜੀ ਅੱਜ ਇਹਨਾਂ ਨੇ, ਕੋਈ ਬਜ਼ੁਰਗ ਨਹੀਂ ਬਖਸ਼ਿਆ ਜੀ ਅੱਜ ਇਹਨਾਂ ਨੇ, ਕੋਈ ਬਜ਼ੁਰਗ ਨਹੀਂ ਬਖਸ਼ਿਆ।
ਹਾਂਜੀ,
ਅਸੀਂ ਇੱਕ ਬਜ਼ੁਰਗ ਨੂੰ, ਇਹ 10 ਪੁਲਿਸ ਵਾਲੇ ਨਾਲ ਇਹਨਾਂ ਦੀ ਦੂਜੀ ਫੋਰਸ ਸੀ, ਉਹਨਾਂ ਨੇ ਸਿੱਧੀਆਂ ਆ ਕੇ ਡਾਂਗਾਂ ਮਾਰੀਆਂ। ਜਦੋਂ ਅਸੀਂ ਚੱਕਣ ਗਏ, ਮੇਰੇ ਵੀ ਉਹਨਾਂ ਨੇ ਸਿੱਧੀ ਸਿਰ 'ਚ ਮਗਰ ਦੀ ਆ ਕੇ ਡਾਂਗ ਮਾਰੀ ਹੈ। ਮੇਰੇ ਲਹੂ ਬਹੁਤ ਨਿਕਲਿਆ ਸੀ ਸਿਰ 'ਚ। ਤੇ ਸਾਡੇ ਦੋ ਬੰਦੇ ਹੋਰ, ਉਹ ਵੀ ਇੱਕ ਦਾ ਸਿਰ ਪਾੜਿਆ ਵਾ, ਇੱਕ ਦੀ ਲੱਤ ਟੁੱਟੀ ਵੀ ਹੈ। ਤੇ ਜਿਹੜਾ ਸਾਡਾ ਬਲਾਕ ਆਗੂ ਸੀ, ਉਹਨੂੰ ਇਹਨਾਂ ਨੇ ਖੜੇ ਨੂੰ ਡਾਂਗਾਂ ਭਰਾਤੀਆਂ ਆ ਕੇ। ਇਹ ਤਾਂ ਅੱਜ ਐਂ ਗੋਲੇ ਸਿੱਟਦੇ ਸੀ ਜਮਾ ਜੀ, ਇਹ ਤਾਂ ਐਂ ਸਿੱਟਦੇ ਸੀ ਗੋਲੇ ਅੱਜ ਜਿਵੇਂ ਕਿਸੇ ਦੂਜੇ ਦੇਸ਼ ਦੇ ਸਿੱਟਦੇ ਹੁੰਦੇ ਆ ਜੀ।
ਧੱਕਾ ਸ਼ਰੇਆਮ ਕੀਤਾ ਗਿਆ, ਕਹਿਣ ਦਾ ਮਤਲਬ ਹਰਿਆਣਾ।
ਸ਼ਰਮ ਵਾਲੀ ਗੱਲ ਆ ਜੀ, ਇੱਕ ਕਿਸਾਨਾਂ ਨਾਲ ਧੱਕਾ ਕੀਤਾ ਜੀ ਇਹਨਾਂ ਨੇ। ਜਿਹੜੀ ਬਹਿਸ।
ਬਿਲਕੁਲ ਕਿਸਾਨ ਆਗੂ ਇਹੀ ਕਹਿ ਰਹੇ ਨੇ, ਕਿਸਾਨ ਇਹੀ ਕਹਿ ਰਹੇ ਨੇ ਕਿ ਕਿਸਾਨਾਂ ਦੇ ਨਾਲ ਸ਼ਰੇਆਮ ਹੈ ਧੱਕਾ ਕੀਤਾ ਗਿਆ ਹੈ। ਤਾਂ ਟਰੈਕਟਰ ਦਾ ਨੁਕਸਾਨ ਵੀ ਹੋਇਆ, ਟਰਾਲੀ ਦਾ ਵੀ ਨੁਕਸਾਨ ਹੋਇਆ, ਕੁਝ ਬੰਦੇ ਵੀ ਗ੍ਰਿਫਤਾਰ ਹੋਏ ਹੈ। ਸੋ ਹੁਣ ਦੇਖਣਾ ਹੋਵੇਗਾ ਸਵੇਰ ਦੀ ਰਣਨੀਤੀ ਕਿਸਾਨਾਂ ਦੀ ਕੀ ਰਹਿਣ ਵਾਲੀ ਹੈ, ਸਵੇਰੇ ਕਿੰਨੇ ਵਜੇ ਫਿਰ ਤੋਂ ਜਿਹੜਾ ਕਿ ਬਾਰਡਰ ਦੇ ਵੱਲ ਨੂੰ ਕੂਚ ਕਰਦੇ ਨੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।